ਹਾਂਜੀ, ਸਤਿ ਸ੍ਰੀ ਅਕਾਲ ਸਾਰੇ ਵੀਰਾਂ ਨੂੰ। ਹੀਫਰ ਦਿਖਾਲਣ ਲੱਗੇ ਜੀ ਤੁਹਾਨੂੰ, ਪਰ ਇਹ ਸੇਲ ਤੇ ਨਹੀਂ ਹੈਗੀ ਜੀ, ਸ਼ੌਂਕੀਆ ਤੌਰ ਤੇ ਦਿਖਾ ਲੈਣੀ ਤੁਹਾਨੂੰ। ਇਹ ਵੱਛੀ ਦੀ ਜਿਹੜੀ ਉਮਰ ਆ ਨੌਵੇਂ ਮਹੀਨੇ ਦੀ, ਅਠਾਰਾਂ ਤਰੀਕ ਨੂੰ ਇਹ ਅੱਠ ਮਹੀਨੇ ਦੀ ਹੋਈ ਜੀ ਹਜੇ। ਜਿਹੜੀ ਇਹਦੀ ਡਿਟੇਲ ਆ, ਆਪ ਇਹ ਸੀ ਮੈਕਸ ਬੈਂਬੀਰੋ ਦੇ ਸੀਮਨ ਦੀ ਹੈ ਜੀ। ਮਾਂ ਹੈਗੀ ਜੀ ਇਹਦੀ ਜੂਨੀਅਰ ਦੀ, ਜੂਨੀਅਰ ਦੇ ਪਿੱਛੇ ਟਰਮੀਨੇਟਰ ਦੀ। ਇੰਨੀ ਬਰੀਕ ਵੱਛੀ ਹੈ, ਤੁਸੀਂ ਦੇਖ ਸਕਦੇ ਸੀ ਮੈਕਸ ਦਾ ਕੀ ਰਿਜ਼ਲਟ ਆ। ਮੰਨ ਲਓ ਜਿਹੜੀ ਮਾਂ ਦਾ ਪਹਿਲੇ ਸੂਏ ਦਾ ਹੀ ਦੁੱਧ ਆ ਅਠਤਾਲੀ ਤੋਂ ਉਣੰਜਾ ਲੀਟਰ ਦਾ। ਵੱਛੀ 'ਚ ਬਰੀਕੀ ਦੇਖ ਸਕਦੇ ਹੋ ਤੁਸੀਂ ਕਿੰਨੀ ਆ, ਉੱਪਰੋਂ ਕਿੰਨੀ ਸਿੱਧੀ ਆ, ਕੱਲੀ ਕੱਲੀ ਪਸਲੀ ਦਿਖਦੀ ਆ ਜੀ। ਲੱਤਾਂ ਇੰਨੀਆਂ ਮਜ਼ਬੂਤ ਆ, ਮੰਨ ਲਓ ਕਹਿ ਸਕਦੇ ਆ ਵੱਛੀ ਨੂੰ ਦੇਖ ਕੇ ਐਂ ਲੱਗਦਾ ਵੀ ਫੋਰਨ ਵਾਲੀ ਹੋਈ ਆ। ਕੋਈ ਕਮੀ ਨਹੀਂ ਜੀ ਹੈਗੀ ਵੱਛੀ ਦੇ ਵਿੱਚ। ਬਾਕੀ ਇਹ ਚੀਜ਼ਾਂ ਦਾ ਮਤਲਬ ਆਪਾਂ ਖਾਸ ਧਿਆਨ ਰੱਖੀਦਾ ਐਨੀਮਲ ਲੈਣ ਲੱਗੇ ਵੀ ਬਰੀਕੀਪਨ ਵਾਲਾ ਪਸ਼ੂ ਵੱਧ ਪਸੰਦ ਕਰੀਦਾ। ਜ਼ਰੂਰੀ ਨਹੀਂ ਪਸ਼ੂ, ਇਹ ਵੱਛੀ ਹੁਣ ਆਪਣੇ ਤਰੀਕੇ ਦੇ ਹਿਸਾਬ ਦੇ ਨਾਲ ਰਾਜੀ ਵੀ ਪੂਰੀ ਆ ਜਿੰਨੀ ਹੋਣੀ ਚਾਹੀਦੀ ਆ, ਪਰ ਇਹਦੇ ਪਰ ਬਿਲਕੁਲ ਵੀ ਮਾਸ ਨਹੀਂ ਚੜ੍ਹਿਆ ਹੋਇਆ। ਪੇਟਾ ਦੇਖ ਲਓ ਥੱਲੇ ਅੱਠ ਮਹੀਨੇ ਦੀ ਵੱਛੀ ਦਾ ਕਿੱਡਾ ਪੇਟਾ ਆ ਹੁਣੇ। ਵੱਛੀ ਦੇਖਣ 'ਚ ਐਂ ਲੱਗਦੀ ਆ ਜਿੱਦਾਂ ਡੇਢ ਸਾਲ ਦੀ ਹੋਵੇ। ਇਸ ਵੱਛੀ ਦੀ ਜੇ ਮਿਲ ਮਿਲਕ ਕਪੈਸਿਟੀ ਦੀ ਗੱਲ ਕਰੀਏ ਤਾਂ ਪਹਿਲੇ ਸੂਏ ਸੌਖਾ ਸੌਖਾ ਪੰਤਾਲੀ ਕਿਲੋ ਦੇ ਸਕਦੀ ਆ। ਆਪਾਂ ਇਹਦੇ ਪਰ ਬਹੁਤ ਵਧੀਆ ਮਤਲਬ ਜ਼ਿਆਦਾ ਪੈਸੇ ਖਰਚ ਕਰਕੇ ਇਹ ਵੱਛੀ ਖਰੀਦੀ ਆ। ਜੇ ਪਰਮਾਤਮਾ ਨੇ ਚਾਹਿਆ ਤਾਂ ਸ਼ਾਇਦ ਆਪਣੀ ਸੁਣੇ। ਅੱਗੇ ਮੇਰੇ ਕੋਲ ਇੱਕ ਵਾਈਟ ਕਲਰ ਦੀ ਵੱਛੀ ਸੀਗੀ, ਕਿਸੇ ਮਜਬੂਰੀ ਕਾਰਨ ਆਪਾਂ ਨੂੰ ਸੇਲ ਕਰਨੀ ਪਈ ਸੀ ਅਤੇ ਇਹ ਆਪਾਂ ਆਪਣੇ ਵਾਸਤੇ ਲੈ ਕੇ ਆਂਦੀ ਹੈ ਜੀ। ਤੁਹਾਨੂੰ ਕਿੱਦਾਂ ਦੀ ਲੱਗੀ ਜੀ? ਮੈਨੂੰ ਨਹੀਂ ਇਹਦੇ ਵਿੱਚ ਕੋਈ ਕਮੀ ਲੱਗੀ, ਬਾਕੀ ਤੁਸੀਂ ਜ਼ਰੂਰ ਦੇਖਿਓ ਕਿਉਂਕਿ ਇੱਦਾਂ ਦੇ ਜਾਨਵਰ ਬਹੁਤ ਘੱਟ ਦਿਖਦੇ ਆ। ਐਨੀਮਲ ਤਾਂ ਪਰੇ ਤੋਂ ਪਰੇ ਆ, ਪਰ ਇੰਨੀ ਬਰੀਕੀ ਐਨੀਮਲ ਦੇ ਵਿੱਚ ਆਉਣੀ। ਵੈਸੇ ਜਿਹੜੇ ਬੰਬੀਰੋ ਦੇ ਐਨੀਮਲ ਆ, ਹੁਣ ਤੱਕ ਜਿੰਨੀਆਂ ਵੀ ਮੈਂ ਵੱਛੀਆਂ ਦੇਖੀਆਂ ਜ਼ਿਆਦਾ ਚਿੱਟੀਆਂ ਆਈਆਂ, ਕਿਉਂਕਿ ਉਹ ਬੁੱਲ ਵੀ ਥੋੜ੍ਹਾ ਚਿੱਟੇਪਨ ਦੇ ਵਿੱਚ ਹੀ ਆ। ਤੁਹਾਨੂੰ ਕਿੱਦਾਂ ਦੀ ਲੱਗੀ ਜ਼ਰੂਰ ਦੇਖਿਓ ਜੀ। ਸਤਿ ਸ਼੍ਰੀ ਅਕਾਲ ਸਾਰੇ ਵੀਰਾਂ ਨੂੰ ਜੀ।